ਤਲ ਗੁਰ ਸੇਵੀ ਆਹ ਹਨ ਸੁਸਹਿਜ ਸੁਭਾਅ ਦਰਸ਼ਨ ਪਰ ਸੇ ਆ ਗੁਰ ਕਹ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰ ਸੋਹ ਕੁਰ ਸੋਹ ਝਟੀ ਆਹ ਤੋਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੀਆ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੀ ਸਾਹ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਨ ਇਤ ශාධන්න කරනං සරපතර අස්සාපූර නැහැ කණ්ඩනං කල කලෙ සැහැ ප්‍රා්බසිමර ਮਾਨਕ ਨਹਿ ਦੂਰਣਾ ਹੈ ਮਨ ਇੱਛਾ দান ਕਰਣਾ ਸਰਬਤਰ ਆਸਾ ਪੂਰਨ ਹੈ නංකල කලෙසහැ ප්‍රාබ සිමර නනක නැහැ දූරනහැ. හබ රංග මානහැ දෙෙසු සංග ਸਾ ਸਿਉ ਲਾਈਏ ਨੇ ਹੋ ਸੋ ਸੋਹ ਬਿੰਦ ਨਾ ਵਿਸਰਹਿ ਵਿਸਰਾ ਨਾਨਕ ਜਿਨ ਸੁੰਦਰ ਰਚਿਆ ਦੇ ਹੋ ਸੋ ਸੋਬਿੰਦ ਨਾ ਵਿਸਰਾ ਨਾਨਕ ਜਿਨ ਸੁੰਦਰ ਰਚਿਆ ਦੇਹੋ ਪਾੜੀ ਜੀਓ ਪ੍ਰਾਨ ਤਨ ਧਨ ਦੀਆ दीने भोग ग्रेह मंदर राथ आसुदीए राच पले संयोग स्वत ਬਾ ਨੇਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ ਹਰਿ ਸਿਮਰਤ ਤਾਨ ਮਨ ਹਰਿਆ ਲਹਿ ਜਾਹੇ ਵੇ ਜੋਗ ਸਾਦ ਸੰਗ ਹਰ ਗੁਣ ਰਮ ਹੋ ਬਿਨ ਸੇ ਸਭ ਰੋਗ ਹਰ ਸਿਮਰਤ ਤਨ ਮਨ ਹਰਿਆ ਲਹਿ ਜਾ ਹੈ ਵਿਜੋਗ ਸਾਦ ਸੰਗੇ ਹਰ ਗੁਣ ਰਮ ਹੋ ਬਿਨ ਸੇ ਸਭ ਰੋ वाहे गुरु जी का खालसा वाहे गुरु जी की फतेह सलोक मन इच्छा दान सर्वत्र आशा पूर्ण है खंडन काल कलेस है प्राप सिमर नानक नह दूरन है